ਜਿਹੜਾ ਸੰਜਮ ਸ਼ਬਦ ਹੈ, ਚੇਤਾ ਰੱਖਿਓ ਕਥਾ ਕਿੱਥੇ ਚੱਲ ਰਹੀ। ਜਪ ਤਪ ਸੰਜਮ ਧਰਮ ਨਾ ਕਮਾਇਆ, ਨਾ ਕੋਈ ਜਪ ਕੀਤਾ ਨਾ ਤਪ। ਆ ਕਈ ਤੇ ਮੇਰੇ ਅੱਗੇ ਵਿਚਾਰੇ ਸਾਰੀ ਜ਼ਿੰਦਗੀ ਨਿੰਦਿਆ, ਚੁਗਲੀ, ਈਰਖਾ, ਇੱਥੇ ਉੱਠੇ ਉੱਥੇ ਅੱਗ ਲਾਤੀ, ਇੱਥੇ ਬੈਠੇ ਉੱਥੇ ਚਵਾਤੀ ਸੁੱਟਤੀ, ਬਸ ਉਹਨਾਂ ਦਾ ਕੰਮ ਇਦਾਂ ਹੀ ਜ਼ਿੰਦਗੀ ਲੰਘਾ ਲਈ। ਧੰਨ ਮੇਰੇ ਸਤਿਗੁਰੂ ਕਿਰਪਾ ਕਰ, ਦਇਆ ਕਰਨ। ਦਾਸਤਾਨ ਬੜੀ ਸੁੰਦਰ ਹੈ ਕਿ ਸੰਜਮ ਕੀ ਹੈ। ਬਾਬੇ ਨੇ ਆਪਾਂ ਨੂੰ ਆਖਿਆ ਵੀ ਜਿਹੜੀ ਚੀਜ਼ ਤੱਕ ਤੇਰਾ ਪੁੱਤ ਹੱਥ ਨਹੀਂ ਪਹੁੰਚਦਾ ਨਾ, ਉਹਨੂੰ ਵੇਖ ਕੇ ਤਰਸਣਾ ਨਹੀਂ, ਵਰਾਗ ਨਹੀਂ ਕਰਨਾ। ਵੀ ਜੇ ਹੁਣ ਤੇਰੇ ਕੋਲ ਦੋ ਕਮਰੇ ਆ ਤੇ ਤੂੰ ਦਸਾਂ ਕਮਰਿਆਂ ਦੀ ਕੋਠੀ ਵੱਲ ਨਹੀਂ ਐ ਕਰਕੇ ਵਰਾਗ ਨਹੀਂ ਕਰਨਾ। ਸੰਜਮ ਦਾ ਭਾਵ ਹੈ ਜਿਹੜੀ ਚੀਜ਼ ਤੱਕ ਆਪਣੀ ਪਹੁੰਚ ਨਹੀਂ ਹੋਵੇ ਨਾ, ਉਹਦਾ ਧਿਆਨ ਛੱਡ ਦੇਣਾ ਏ ਤੇ ਪੜ੍ਹਨਾ ਏ ਜੋ ਤੁਧ ਭਾਵੈ ਸਾਈ ਭਲੀ ਤੂੰ ਸਦਾ ਸਲਾਮਤ। ਮਹਾਰਾਜ ਕਹਿੰਦੇ ਪੁੱਤਰ ਬਾਣੀ ਨਾਲ ਜੁੜ, ਜਿਹੜੀ ਤੇਰੀ ਚਾਲੀ ਕੁ ਸਾਲ ਬੜੀ ਸੋਹਣੀ ਬਤੀਤ ਹੋਊ। ਕੋਈ ਰਾਜਾ ਸੀ, ਬੜਾ ਸੋਹਣਾ ਰਾਜ ਭਾਗ ਕਰਦਾ ਏ, ਬੜੀ ਵੱਡੀ ਉਹਦੇ ਕੋਲ ਪ੍ਰਾਪਰਟੀ ਹੈ, ਬੜਾ ਵੱਡਾ ਉਹਦਾ ਜੰਜਾਲ, ਰਾਜ ਭਾਗ, ਬੜੀਆਂ ਖੁਸ਼ੀਆਂ, ਚੰਗਾ ਪਾਉਂਦਾ ਏ, ਚੰਗਾ ਖਾਂਦਾ ਏ, ਚੰਗਾ ਨਹਾਉਂਦਾ ਏ ਤੇ ਚੰਗਾ ਸੌਂਦਾ ਏ। ਇੱਕ ਦਿਨ ਉਹਦੇ ਮਨ 'ਚ ਸਵਾਲ ਆਇਆ, ਕਹਿੰਦਾ ਕਿਉਂ ਨਾ ਹੋਵੇ, ਆਪਣੇ ਵਜ਼ੀਰ ਨੂੰ ਉਹਨੇ ਲਾਗੇ ਬਿਠਾਇਆ, ਕਹਿੰਦਾ ਸੱਜਣਾ ਇਸ ਵੇਲੇ ਇਲਾਕੇ 'ਚ ਨਿਗਾਹ ਮਾਰ ਕੇ ਵੇਖ, ਮੇਰੇ ਅੰਦਰ ਰਾਤੀਂ ਇਹ ਸਵਾਲ ਪੈਦਾ ਹੋਇਆ ਹੈ ਕਿ ਮੇਰੇ ਤੋਂ ਸੁਖੀ ਇੱਥੇ ਕੋਈ ਨਹੀਂ ਹੋ ਸਕਦਾ। ਆਖੋ ਸਤਨਾਮ ਸ੍ਰੀ। ਇਹ ਸਭ ਤੋਂ ਵੱਧ ਮੈਂ ਸੁਖੀ ਹਾਂ ਕਿਉਂਕਿ ਮੇਰੇ ਕੋਲ ਸਭ ਕੁਝ ਹੈ। ਸੋਨਾ ਮੇਰੇ ਕੋ, ਚਾਂਦੀ ਮੇਰੇ ਕੋ, ਜ਼ਮੀਨਾਂ ਮੇਰੇ ਕੋ, ਮਾਇਆ ਮੇਰੇ ਕੋ, ਨੌਕਰ ਮੇਰੇ ਕੋ, ਪਦਾਰਥ ਮੇਰੇ ਕੋਲੇ ਨੇ। ਮੈਂ ਜਿਹੜੀ ਚੀਜ਼ ਤੇ ਅੱਖ ਰੱਖਦਾ ਤੇ ਉਸੇ ਵਕਤ ਮੇਰੇ ਕੋਲ ਪਹੁੰਚ ਜਾਂਦੀ ਹੈ। ਗੱਜ ਕੇ ਆਖੋ ਸਤਨਾਮ। ਤੇ ਮਨ 'ਚ ਆ ਗਿਆ ਸਵਾਲ, ਕਹਿੰਦਾ ਪਤਾ ਕਰੋ ਮੇਰੇ ਰਾਜ ਵਿੱਚ ਕੋਈ ਐਸਾ ਹੈ ਕਿ ਜਿਹੜਾ ਮੇਰੇ ਨਾਲੋਂ ਵੱਧ ਸੁੱਖ ਭੋਗਦਾ ਹੋਵੇ। ਵਜ਼ੀਰ ਕਹਿੰਦਾ ਰਾਜਨ ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਗੁਰੂ ਅਰਜਨ ਸਾਹਿਬ ਦੇ ਚਰਨਾਂ 'ਚ ਰਿਓ, ਗੱਲ ਆਪਾਂ ਨੇੜੇ ਕਰਨੀ ਹੈ। ਮਹਾਰਾਜ ਬੜੀ ਪਿਆਰ ਬਖਸ਼ਦੇ ਆ। ਕਹਿੰਦਾ ਰਾਜਨ ਤੁਸੀਂ ਮਾਲਕ ਹੋ ਰਾਜ ਦੇ, ਰਾਜ ਭਾਗ ਤੁਹਾਡਾ ਏ, ਤੁਹਾਡੀਆਂ ਬੱਧੀਆਂ ਛੁੱਟਦੀਆਂ ਏ ਤੇ ਤੁਹਾਡੇ ਰਾਜ 'ਚ ਤੁਹਾਡੇ ਤੋਂ ਸੁਖੀ ਕੌਣ ਹੋ ਸਕਦਾ? ਕਹਿੰਦਾ ਨਹੀਂ, ਪਤਾ ਕਰਾਓ। ਵਜ਼ੀਰ ਨੇ ਘੋੜਾ ਲਿਆ, ਸ਼ੁਰੂ ਕਰ ਦਿੱਤਾ ਉਹਦੇ ਰਾਜ ਭਾਗ ਦੇ ਵਿੱਚ ਫਿਰਨਾ। ਰੋਜ਼ ਜਾਂਦਾ ਏ, ਜਿੰਨਾ ਕੁ ਦਿਨ ਦਾ ਟਾਈਮ ਹੁੰਦਾ ਏ, ਸਾਰਿਆਂ ਦੇ ਘਰਾਂ 'ਚ ਪੁੱਛਦਾ ਏ, ਤੂੰ ਸੁਖੀ ਐ, ਤੂੰ ਸੁਖੀ ਐ, ਤੂੰ ਸੁਖੀ ਐ? ਅੱਗੋਂ ਆਵਾਜ਼ ਆਉਂਦੀ ਐ, ਦੁਖੀ ਆਂ, ਦੁਖੀ ਆਂ, ਦੁਖੀ ਆਂ। ਨਾਨਕ ਦੁਖੀਆ ਸਭ ਸੰਸਾਰ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਅਖੀਰ ਰਾਜੇ ਦੀ ਖੁਸ਼ੀ ਦੀ ਹੱਦ ਨਹੀਂ। ਇਹ ਵੀ ਹਉਮੈ ਹੁੰਦੀ ਨਾ ਬੰਦੇ ਨੂੰ ਵੀ ਮੇਰੇ ਬਰਾਬਰ ਨਾ ਕੋਈ ਹੋਵੇ, ਤੇ ਗੁਰੂ ਗ੍ਰੰਥ ਸਾਹਿਬ ਦੀ ਬਣਦੀ ਨਹੀਂ ਇਸ ਚੀਜ਼ ਨਾਲ। ਯਾਦ ਰੱਖਿਓ, ਜਿਵੇਂ ਭੈਣਾਂ ਭੈਣਾਂ ਦੀ, ਭਰਾਵਾਂ ਭਰਾਵਾਂ ਦੀ, ਨਨਾਣ ਭਰਜਾਈ ਦੀ ਫਿੱਕ ਪੈ ਜੇ ਤੇ ਬਣਦੀ ਨਹੀਂ। ਜਦੋਂ ਕਥਾ ਕਰੀਏ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੈਸੇ ਸਾਰੀ ਸ੍ਰਿਸ਼ਟੀ ਨਾਲ ਪਿਆਰ ਕਰਦੇ ਆ, ਪਰ ਮਹਾਰਾਜ ਕਹਿੰਦੇ ਸਾਡੀ ਵੀ ਇੱਕ ਨਾਲ ਨਹੀਂ ਬਣਦੀ। ਗੁਰੂ ਗ੍ਰੰਥ ਸਾਹਿਬ ਦੀ ਵੀ ਕਿਸੇ ਦੇ ਨਾਲ ਲੱਗਦੀ ਹੈ। ਉਹ ਕੌਣ ਹੈ? ਹਉਮੈ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਠਾਏ, ਹਉਮੈ ਵਿੱਚ ਸੇਵਾ ਨਾ ਹੋਵਈ। ਕਈ ਵਾਰੀ ਆਪਾਂ ਆਮ ਹੀ ਗੁਰਦੁਆਰਿਆਂ 'ਚ ਲੜਾਈ ਝਗੜਾ ਇਹੋ ਹੁੰਦਾ ਵੀ ਮੈਂ ਪੱਖਾ ਚੜਾਇਆ ਤੇ ਨਾਂ ਨਹੀਂ ਲਿਖਿਆ, ਮੈਂ ਰੁਮਾਲੇ ਚੜਾਏ। ਕਈ ਸਪੈਸ਼ਲ ਕਹਿਣਗੇ ਬਾਬਾ ਜੀ ਸਾਡੇ ਵਾਲਾ ਰੁਮਾਲਾ ਨਹੀਂ ਲਾਇਆ, ਆਖੋ ਸਤਨਾਮ, ਸਾਡੇ ਵਾਲਾ ਕੂਲਰ ਨਹੀਂ ਲਾਇਆ। ਬਸ ਇਹ ਗੱਲ ਯਾਦ ਰੱਖਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤੁਸੀਂ ਮੇਰੇ ਤੋਂ ਵੱਧ ਵਿਦਵਾਨ ਹੋ, ਜਿੰਨੀ ਕੁ ਸਮਰੱਥਾ ਜਿਹੜੀ ਰੂਹ ਗੁਰੂ ਘਰ ਦੇ ਕਾਰਜ ਵਿੱਚ ਮੈਂ ਰੱਖਦੀ ਆ ਨਾ, ਗੁਰੂ ਗ੍ਰੰਥ ਸਾਹਿਬ ਕਹਿੰਦੇ ਮੇਰੇ ਮੱਥੇ ਨਾ ਲੱਗੇ, ਕਿਉਂਕਿ ਆਪਣਾ ਹੈ ਹੀ ਕੱਖ ਨਹੀਂ। ਜਿਹੜੇ ਬਟੂਏ ਚੋਂ ਮਾਇਆ ਕੱਢ ਕੇ ਮੈਂ ਕਿਹਾ ਨਾ ਮੈਂ ਗਿਆਰਾਂ ਹਜ਼ਾਰ ਰੁਪਈਆ ਗੁਰੂ ਨੂੰ ਦਿੱਤਾ, ਕਿੱਥੋਂ ਦਿੱਤਾ? ਪਰਸ ਚੋਂ ਕੱਢ ਕੇ, ਤੇ ਪਰਸ 'ਚ ਕਿੱਥੋਂ ਆਇਆ? ਤੁਹਾਡਾ ਬੱਚਾ ਅਮਰੀਕਾ ਏ ਤੇ ਉਹ ਬੱਚਾ ਕੰਮ ਕਰਦਾ ਏ, ਉਹਨੇ ਭੇਜਿਆ, ਤੇ ਉਹ ਕੰਮ ਕਿਸ ਤਰ੍ਹਾਂ ਕਰਦਾ ਏ? ਹੱਥਾਂ ਦੇ ਨਾਲ, ਵੇਖਦਾ ਏ ਅੱਖਾਂ ਦੇ ਨਾਲ, ਦਿਮਾਗ ਉਹਦਾ ਕੰਮ ਕਰਦਾ ਏ, ਤੇ ਪਾਵਰ ਕੌਣ ਦੇ ਰਿਹਾ? ਜਿਹਨੂੰ ਆਪਾਂ ਕਹਿੰਦੇ ਵਾਹਿਗੁਰੂ, ਬੋਲੋ ਦਸ ਵਾਹਿਗੁਰੂ। ਕਈ ਪੁੱਛ ਲੈਂਦੇ ਨਾ ਬਾਬਾ ਵਾਹਿਗੁਰੂ ਵਾਹਿਗੁਰੂ ਕਾਹਤੋਂ ਕਰੀਦਾ? ਐਸ ਕਰਕੇ ਕਿ ਆਪਣਾ ਕੱਖ ਨਹੀਂ ਜੇ ਹੈਗਾ, ਆਪਾਂ ਕਿਰਾਏ ਦੇ ਮਕਾਨ ਤੇ ਆ। ਜਿੰਨੀਆਂ ਮਰਜ਼ੀ ਆਪਾਂ ਕੋਠੀਆਂ ਜਾਇਦਾਦਾਂ ਬਣਾ ਲਈਏ, ਬਾਣੀ ਕਹਿੰਦੀ ਤੂੰ ਰਹਿ ਕਿਰਾਏ ਤੇ ਹੀ ਆ। ਜਿਵੇਂ ਕਿਰਾਏ ਦੇ ਮਕਾਨ 'ਚ ਬੰਦਾ ਰਹਿੰਦਾ, ਡਰਦਾ ਨਾ ਪਤਾ ਨਹੀਂ ਮਾਲਕ ਨੇ ਕਦੋਂ ਆ ਕੇ ਕਹਿ ਦੇਣਾ ਨਿਕਲ ਭਾਊ ਇੱਥੋਂ। ਆ ਕਿਰਾਏ ਦਾ ਮਕਾਨ ਹੈ। ਚੰਗੇ ਭਲੇ ਸਰੀਰ ਜਿਨ੍ਹਾਂ ਨੇ ਭਸਮਾਂ ਤੱਕ, ਜਿਨ੍ਹਾਂ ਨੇ ਵਰ ਤੱਕ ਮੰਗੇ ਸੀ, ਨਾ ਉੱਤੇ ਮਰਾਂ ਨਾ ਥੱਲੇ, ਨਾ ਸੱਜੇ ਨਾ ਖੱਬੇ। ਜਿੱਦਣ ਉਹਨੇ ਆਵਾਜ਼ ਮਾਰੀ ਨਾ, ਆ ਕਿਰਾਏ ਦਾ ਮਕਾਨ ਛੱਡ ਕੇ ਰੂਹ ਉਹ ਗਈ, ਆਖੋ ਸਤਨਾਮ। ਤੇ ਬਹਾਨਾ ਕੀ ਬਣਿਆ? ਅਟੈਕ ਹੋ ਗਿਆ ਜੀ, ਨਾੜ ਬਲੌਕ ਹੋ ਗਈ ਜੀ, ਬੀਪੀ ਵੱਧ ਗਿਆ। ਕੁਛ ਨਹੀਂ ਹੋਇਆ, ਬਸ ਸੋਹਿਲਾ ਸਾਹਿਬ ਪੜ੍ਹਿਆ ਕਰੋ। ਸੰਤ ਗਿਆਨੀ ਠਾਕੁਰ ਸਿੰਘ ਜੀ ਖਾਲਸਾ ਕਹਿੰਦੇ ਉਹਨਾਂ ਨੂੰ ਬੜਾ ਸ਼ੌਂਕ ਸੀ ਗੁਰਬਾਣੀ ਸੁਣਨ ਦਾ। ਸਿੰਘ ਕਈ ਵਾਰੀ ਪਿੱਛੋਂ ਦੀ ਲੰਘਦੇ ਹੁੰਦੇ ਸੀ ਉਹਨਾਂ ਦੇ, ਵੀ ਇਹਨਾਂ ਨੇ ਆਖਣਾ ਆ ਭੁਝੰਗੀਆ ਬਾਣੀ ਸੁਣਾ। ਕਹਿੰਦੇ ਤੀਹ ਤੀਹ ਚਾਲੀ ਚਾਲੀ ਸੋਹਿਲਾ ਸਾਹਿਬ ਦੇ ਪਾਠ ਸੁਣ ਜਾਂਦੇ ਸੀ। ਗੱਜ ਕੇ ਆਖੋ ਸਤਨਾਮ। ਆਪਾਂ ਵੀ ਪੜ੍ਹਿਆ ਕਰੀਏ ਮਹਾਰਾਜ। ਤਾਈਓ ਕਹਿੰਦੇ ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਸੱਦਨਹਾਰਾ ਸਿਮਰੀਐ ਨਾਨਕ ਸੇ। ਉਹ ਦਿਨ ਆਉਣਾ ਜਿਹੜਾ ਅੱਜ ਸਾਡੀ ਭੈਣ ਤੇ ਆਇਆ, ਸਭ ਤੇ ਆ ਜਾਣਾ। ਆਪਾਂ ਕਥਾ ਕਰ ਰਹੇ ਹਾਂ, ਗੁਰੂ ਪਾਤਸ਼ਾਹ ਕਿਰਪਾ ਕਰਨ। ਮੈਂ ਵਿਸ਼ੇ ਨੂੰ ਨੇੜੇ ਕਰਾਂ, ਗਰਮੀ ਵੀ ਆ। ਉਹ ਰਾਜੇ ਨੂੰ ਬੜੀ ਖੁਸ਼ੀ ਹੋਈ। ਉਹ ਕਹਿੰਦਾ ਲੱਭੋ ਲੱਭੋ ਮੇਰੇ ਤੋਂ ਕੋਈ ਸੁਖੀ ਹੋਵੇ ਵੱਡਾ। ਉਹ ਹੁਣ ਰੋਜ਼ ਜਾਂਦੇ ਆ ਤੇ ਜਿੱਥੇ ਵੀ ਜਾਂਦੇ ਆ ਸਾਰੇ ਦੁਖੀ ਆ। ਗੱਜ ਕੇ ਆਖੋ ਸਤਨਾਮ ਸ੍ਰੀ। ਉਹ ਜਿੱਧਰ ਵੀ ਜਾਂਦੇ ਆ, ਯਾਦ ਰੱਖਣਾ ਹਉਮੈ ਨਾਵੈ ਨਾਲ ਵਿਰੋਧ ਹੈ। ਜਿੱਥੇ ਹਉਮੈ ਜਨਮ ਲੈ ਲੈਂਦੀ ਉੱਥੇ ਪਰਮੇਸ਼ਰ ਦਾ ਪਿਆਰ ਖਤਮ ਹੋ ਜਾਂਦਾ। ਅੱਜ ਆਪਣੀ ਕੌਮ ਦੁਨੀਆ ਤੇ ਰਾਜ ਕਰਨ ਵਾਲੀ ਸੀ, ਆਖੋ ਸਤਨਾਮ। ਸਰਦਾਰ ਅਮਰੀਕ ਸਿੰਘ ਬੈਠੇ, ਖਾਲਸਾ ਜੀ ਪਹੁੰਚੇ ਐ, ਸਾਡੇ ਸਤਿਕਾਰਯੋਗ ਸਰਪੰਚ ਸਾਹਿਬ ਸਰਦਾਰ ਸਮਿੰਦਰ ਸਿੰਘ ਜੀ ਆਲੀ ਕਲਾਂ, ਬਹੁਤ ਮਹਾਨ ਹਸਤੀਆਂ ਇੱਥੇ ਪਹੁੰਚੀਆਂ ਨੇ। ਆਪਾਂ ਸਾਰੇ ਬੁੱਧੀਜੀਵੀ ਆ। ਅੱਜ ਆਪਣੀ ਕੌਮ ਜਿਹਨੇ ਦੁਨੀਆ ਤੇ ਰਾਜ ਕੀਤਾ ਏ, ਇਹਨੂੰ ਕਿਹੜੀ ਚੀਜ਼ ਲੈ ਕੇ ਬਹਿ ਗਈ? ਹਉਮੈ। ਜਿਹੜੇ ਬੰਦੇ ਖੁਦ ਵੀਹ ਵੀਹ ਵਾਰੀ ਗੁਰੂ ਗ੍ਰੰਥ ਸਾਹਿਬ ਦੀ ਕਥਾ ਕਰਨ ਵਾਲੇ, ਆਪਣੇ ਆਪ ਨੂੰ ਆਗੂ ਕਹਾਉਣ ਵਾਲੇ, ਉਹਨਾਂ 'ਚ ਵੀ ਇਹ ਪ੍ਰਗਟ ਹੋ ਗਈ ਹੈ ਜੀ ਵੀ ਮੈਂ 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 ਇਦਾਂ ਨਹੀਂ ਕਰਨਾ, ਮੈਂ ਆਹ ਨਹੀਂ ਹੋਣ ਦੇਣਾ। ਆਖੋ ਸਤਨਾਮ। ਕੀ ਪੜ੍ਹਿਆ ਸੀ ਮਹਾਰਾਜ? ਕਹਿੰਦੇ ਹਉਮੈ ਨਾਵੈ ਨਾਲ ਵਿਰੋਧ ਹੈ। ਵੱਡੇ ਵੱਡੇ ਮਹਾਂਪੁਰਖ ਹਉਮੈ ਨੇ ਖਾ ਲਏ। ਮੰਨ ਲਓ ਬੁਲਾਰਾ ਬੋਲਦਾ, ਕਿਸੇ ਦਾ ਨਾਂ ਰਹਿ ਗਿਆ ਨਾ ਮਹਾਂਪੁਰਖ ਦਾ, ਬਕਾਇਦਾ ਉਹਦੇ ਸਿੰਘ ਨੇ ਆ ਕੇ ਆਖਿਆ ਬਾਬਾ ਜੀ ਤੁਸੀਂ ਮਹਾਂਪੁਰਖਾਂ ਦੀ ਹਾਜ਼ਰੀ ਨਹੀਂ ਲਵਾਈ। ਆਖੋ ਸਤਨਾਮ। ਮੈਂ ਕਿਹਾ ਤੂੰ ਕਿਹਾ ਕਿ ਬਾਬਿਆਂ ਕਿਹਾ? ਕਹਿੰਦੇ ਨਹੀਂ, ਮਹਾਂਪੁਰਖਾਂ ਨੇ ਕਿਹਾ ਵੀ ਭਾਈ ਸਾਹਿਬ ਨੂੰ ਪਤਾ ਨਹੀਂ ਲੱਗਾ ਅਸੀਂ ਆਏ ਆ ਵੀ ਸਾਡੀ ਹਾਜ਼ਰੀ। ਵੇਖੋ ਇੱਕ ਸਾਧੂ ਬੰਦਾ ਜਿਹਨੂੰ ਆਪਾਂ ਕਹਿੰਦੇ ਉਹਦੇ 'ਚ ਵੀ ਹਉਮੈ ਵੜ ਕੇ ਬੈਠੀ। ਕਿਹਦੇ ਵੱਲ ਜਾਵਾਂਗੇ ਆਪਾਂ? ਹਉਮੈ ਨਾਵੇ ਨਾਲ ਵਿਰੋਧ ਹੈ। ਮਹਾਰਾਜ ਕਹਿੰਦੇ ਹਉਮੈ ਦਾ ਮੇਰੇ ਨਾਲ ਕੋਈ ਸੰਬੰਧ ਨਹੀਂ। ਹਉਮੈ ਨੂੰ ਪੱਠੇ ਉਦੋਂ ਹੀ ਪੈਣੇ ਜਦੋਂ ਬਾਣੀ ਦੇ ਅਰਥ ਹੋਣਗੇ ਕਿ ਮੇਰਾ ਮੁਝ ਮੈਂ ਜੀ। ਹੁਣ ਚੌਂਕੜਾ ਮਾਰ ਕੇ ਮੈਂ ਕਹਾਂ ਮੈਂ ਕਥਾ ਕੀਤੀ ਇੱਕ ਘੰਟਾ, ਮੈਂ ਕਿੱਦਾਂ ਕੀਤੀ? ਬਰਕਤ ਤੇ ਉਹਦੀ ਹੈ ਨਾ, ਸਵਾਸ ਦੇ ਰਿਹਾ, ਸੱਤਿਆ ਦੇ ਰਿਹਾ। ਰਮਈਆ ਕੇ ਗੁਣ ਚੇਤ ਪ੍ਰਾਨੀ ਕਵਣ ਮੂਲ ਤੇ, ਜਿਨ ਤੂੰ ਸਾਜ ਸਵਾਰ ਸਿੰਗਾਰਿਆ ਗਰਭ ਅਗਨ ਮੈਂ।
ਉਹ ਰਾਜਾ ਬੜਾ ਖੁਸ਼। ਵਜ਼ੀਰ ਰੋਜ਼ ਜਾਂਦਾ ਏ, ਉਹ ਸਾਰੇ ਪਾਸੇ ਫਿਰਦਾ ਰਹਿੰਦਾ ਏ ਤੇ ਉਹਦੀ ਹਉਮੈ ਵੇਖੋ। ਕਹਿੰਦਾ ਲੱਭਾ ਕੋਈ ਮੇਰੇ ਤੋਂ ਸੁਖੀ? ਕਹਿੰਦੇ ਲੱਭ ਰਹੇ ਆ, ਅਜੇ ਤੇ ਨਹੀਂ ਗੱਲ ਬਣੀ। ਜਿਹਦੇ ਬੂਹੇ ਤੇ ਜਾਂਦੇ ਆ ਆਵਾਜ਼ ਆਉਂਦੀ ਹਾਏ ਹਾਏ, ਕੋਈ ਨਜ਼ਰ ਨਹੀਂ ਆਇਆ। ਤਿੰਨ ਚਾਰ ਦਿਨ ਗੁਜ਼ਰੇ, ਰਾਜ ਭਾਗ ਬਥੇਰਾ ਸੀ। ਇੱਕ ਦਿਨ ਫਿਰ ਮੇਲ ਹੋਇਆ, ਉਹਦੇ ਰਾਜ ਦਰਬਾਰ ਦੇ ਬਾਹਰ ਇੱਕ ਸਾਧੂ, ਇੱਕ ਮਹਾਤਮਾ ਮਹਾਂਪੁਰਖ ਲੰਮੇ ਪਿਆ। ਬੰਦਗੀ ਕੀ ਆ? ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ। ਕਹੋ ਨਾਨਕ ਹਮ ਨੀਚ ਸ਼ਰਨ ਪਰੇ ਕੀ। ਸਭ ਤੋਂ ਵੱਡਾ ਗੁਰਮੁਖੋ ਸੁੱਖ ਇਹੋ ਹੀ ਆ, ਹਉਮੈ ਛੱਡ ਦਈਏ, ਇਹ ਨਹੀਂ ਛੁੱਟਣ ਦਈ। ਜਿੱਦਣ ਇਹ ਚਲੇਗੀ ਸਮਝ ਲਓ ਸਵੇਰੇ ਤੁਸੀਂ ਰਾਜ ਕਰ ਸਕਦੇ, ਘਰ 'ਚ ਵੀ, ਪਿੰਡ 'ਚ ਵੀ, ਸ਼ਹਿਰ 'ਚ ਵੀ ਤੇ ਪੂਰੇ ਵਰਲਡ ਤੇ। ਇਹ ਨਹੀਂ ਛੁੱਟਣੀ ਜੀਤੋਂ ਮਹਾਰਾਜ ਨੇ ਸਾਨੂੰ ਬਚਾਇਆ ਸੀ। ਉਹ ਕਹਿੰਦਾ ਵੀ ਲੱਭਾ ਕੋਈ? ਉਹ ਖੇਡ ਵਾਪਰੀ, ਰੱਬ ਨੇ ਉਹਦਾ ਮੂੰਹ ਭੰਨਣਾ ਸੀ। ਉਹ ਮਹਾਤਮਾ ਪੈਦਾ ਕੀਤਾ, ਉਹ ਲੰਮੇ ਪਿਆ ਤੇ ਕਹਿਣ ਲੱਗਾ ਵਜ਼ੀਰ ਨੂੰ, ਸੱਜਣਾ ਕੀ ਹੋ ਗਿਆ? ਮੈਂ ਵੇਖਣ ਦਿਆਂ ਚਾਰ ਪੰਜ ਦਿਨ ਘੋੜੇ ਭਜਾਈ ਜਾਂਦੇ, ਕਦੀ ਐ ਨੂੰ ਚਲੇ ਜਾਂਦੇ, ਕਦੇ ਐ ਨੂੰ, ਲੋਕਾਂ ਦੇ ਦਰਵਾਜ਼ੇ, ਕੀ ਲੱਭਦੇ ਆ? ਕਹਿੰਦੇ ਮਹਾਤਮਾ ਜੀ ਲੱਭਣਾ ਕੀ ਆ, ਆ ਸਾਡੇ ਰਾਜੇ ਨੂੰ ਪਤਾ ਨਹੀਂ ਕਿੰਨੇ ਸਲਾਹ ਦੇਤੀ, ਚੰਗੇ ਭਲੇ ਬੈਠੇ ਸੁੱਖ ਲੈਂਦੇ ਆ। ਕਹਿੰਦਾ ਬੰਦਾ ਲੱਭ ਕੇ ਲਿਆਓ, ਮੇਰੇ ਰਾਜ 'ਚ ਕੋਈ ਮੇਰੇ ਤੋਂ ਵੱਧ ਸੁਖੀ ਹੈਗਾ। ਆਖੋ ਸਤਨਾਮ। ਕਹਿੰਦਾ ਉਹ ਲੱਭਣ ਦਏ ਆ ਪਰ ਕੋਈ ਲੱਭਦਾ ਨਹੀਂ। ਉਹ ਮਹਾਤਮਾ ਹੱਸੇ, ਕਹਿੰਦੇ ਬਹਿ ਜਾ। ਵਜ਼ੀਰ ਨੂੰ ਕਹਿੰਦੇ ਤੂੰ ਨਹੀਂ ਸੁਖੀ? ਕਹਿੰਦਾ ਕਿੱਥੇ, ਨਾ ਰਾਤ ਨੂੰ ਨੀਂਦ ਆਉਂਦੀ ਨਾ ਦਿਨੇ ਚੈਨ ਆਉਂਦੀ ਹੈ, ਪਤਾ ਨਹੀਂ ਇਹਨੇ ਸਵੇਰੇ ਕਿੱਧਰ ਨੂੰ ਭੇਜ ਦੇਣਾ ਏ। ਕਹਿੰਦਾ ਜਾ ਜਾ ਕੇ ਫਿਰ ਉਹਨੂੰ ਕਹਿ ਦੇ ਵੀ ਤੇਰੇ ਦਰਬਾਰ ਦੇ ਬਾਹਰਲੇ ਵੱਡੇ ਦਰਵਾਜ਼ੇ ਦੇ ਲਾਗੇ ਇੱਕ ਫੱਕਰ ਬੈਠਾ ਏ, ਉਹ ਤੇਰੇ ਤੋਂ ਸੁਖੀ ਹੈ। ਆਖੋ ਸਤਨਾਮ। ਵਜ਼ੀਰ ਕਹਿੰਦਾ ਸ਼ੁਕਰ ਹੈ ਮੈਨੂੰ ਵੀ ਸੁੱਖ ਦਾ ਸਾਹ ਮਿਲੂਗਾ, ਪਰ ਮੈਨੂੰ ਤੂੰ ਦੱਸ ਤੇ ਸਹੀ ਵੀ ਰਾਜੇ ਦੀ ਬਰਾਬਰੀ ਕਰ ਲੇਗਾ? ਜਿਹੜੀ ਗੱਲ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਤੇ ਸੈਂਟਰ ਗੌਰਮੈਂਟ ਦੀ ਆ, ਜਿਹੜਾ ਦਿਨ ਲੰਘਿਆ ਛੇ ਜੂਨ, ਮੇਰਾ ਵਿਸ਼ਾ ਨਹੀਂ। ਉਹ ਕਹਿਣ ਲੱਗਾ ਵੀ ਤੂੰ ਉਹਦੀ ਬਰਾਬਰੀ ਕਿਵੇਂ ਕਰੇਗਾ? ਪਾਉਣ ਨੂੰ ਤੇਰੇ ਕੋਲ ਕੱਪੜੇ ਨਹੀਂ, ਸੌਣ ਨੂੰ ਤੇਰੇ ਕੋਲ ਮੰਜਾ ਨਹੀਂ, ਖਾਣ ਨੂੰ ਤੇਰੇ ਕੋਲ ਪ੍ਰਸ਼ਾਦਾ ਨਹੀਂ, ਤੇ ਚੜ੍ਹਨ ਵਾਸਤੇ ਸਵਾਰੀ ਨਹੀਂ, ਤੇ ਵਰਤਣ ਵਾਸਤੇ ਮਾਇਆ ਨਹੀਂ। ਵੇਖ ਲਾ, ਚੈਲੰਜ ਕਬੂਲ ਕਰ ਲੇਗਾ? ਆਖੋ ਸਤਨਾਮ ਸ੍ਰੀ। ਕਹਿੰਦਾ ਕਬੂਲ ਹੈ। ਜਾਂ ਕਹਿ ਦੇ ਜਾ ਕੇ ਆਪਣੇ ਰਾਜੇ ਨੂੰ ਵੀ ਤੇਰੇ ਤੋਂ ਵੱਧ ਸੁਖੀ ਹੈਗਾ ਹੀ ਇੱਕ, ਤੇ ਮੇਰੇ ਬਾਰੇ ਦੱਸ ਦੇ। ਵਜ਼ੀਰ ਗਿਆ, ਧਿਆਨ ਨਾਲ ਸੁਣ ਲਿਓ ਜੇ ਜ਼ਿੰਦਗੀ 'ਚ ਸੁੱਖ ਲੈਣਾ ਚਾਰ ਦਿਨ। ਇਹ ਸਾਖੀ ਮੈਂ ਤਾਂ ਸੁਣਾਈ ਹੈ ਵੀ ਆਹ ਦਿਨ ਸਭ ਤੇ ਆ ਜਾਣਾ ਜੇ, ਜਿਹੜੇ ਚਾਰ ਸਾਲ ਪੰਜ ਰਹਿ ਗਏ ਕਿੱਦਾਂ ਜੀਣੇ ਆ, ਕਿਵੇਂ ਦਾ ਜੀਵਨ ਆਪਾਂ ਬਤੀਤ ਕਰਨਾ। ਕਥਾ ਦਾ ਭਾਵ ਹੁੰਦਾ ਸੇਧ ਲੈਣੀ। ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ ਹਰ ਹਰ ਕਥਾ। ਰਾਜਾ ਤਖਤ ਤੇ ਬੈਠਾ, ਵਜ਼ੀਰ ਕਹਿਣ ਲੱਗਾ, ਕਹਿੰਦੇ ਰਾਜਨ ਅੱਜ ਲੱਭ ਗਿਆ ਈ ਇੱਕ। ਫਟਾਫਟ ਉਹਦਾ ਹੱਸਦਾ ਚਿਹਰਾ ਖਮੋਸ਼ ਹੋ ਗਿਆ। ਜਦੋਂ ਕਿਹਾ ਨਾ ਲੱਭ ਗਿਆ ਤੇਰੇ ਤੋਂ ਸੁਖੀ, ਜਿਹੜੇ ਚਿਹਰੇ ਤੇ ਹਾਸਾ ਸੀ ਨਾ, ਐ ਖੇੜਾ ਸੀ, ਹਾਸਾ ਗੁੰਮ ਹੋ ਗਿਆ। ਫਟਾਫਟ ਤਖਤ ਤੋਂ ਉੱਠਿਆ, ਕਹਿੰਦਾ ਕੌਣ? ਧੜਕਣ ਵੱਧ ਗਈ, ਪ੍ਰੋਬਲਮ ਕਿੱਥੇ ਆ? ਕਹਿਣ ਲੱਗਾ ਰਾਜਨ ਗੱਲ ਪੂਰੀ ਤੇ ਸੁਣੋ। ਕਹਿੰਦਾ ਮੇਰੇ ਕੰਨਾਂ ਨੇ ਜਦੋਂ ਸੁਣਿਆ ਮੇਰੇ ਅੰਦਰ ਹਲਚਲ ਪੈਦਾ ਹੋ ਗਈ ਵੀ ਰਾਜਾ ਮੈਂ ਹੋਵਾਂ, ਮੇਰੇ ਰਾਜ 'ਚ ਕੋਈ ਮੇਰੇ ਤੋਂ ਵੱਧ ਸੁਖੀ ਲੱਭਾ ਨਹੀਂ ਸੀ, ਮੈਨੂੰ ਖੁਸ਼ੀ ਸੀ, ਪਰ ਹੁਣ ਮੈਨੂੰ ਚਿੰਤਾ ਦਾ ਆਗਾਜ਼ ਵੱਧਦਾ ਜਾ ਰਿਹਾ, ਮੇਰੀ ਧੜਕਣ ਤੇਜ਼, ਮੈਨੂੰ ਛੇਤੀ ਦੱਸ ਕੌਣ ਹੈ ਉਹ? ਕਹਿਣ ਲੱਗਾ ਰਾਜਨ ਬੈਠ ਜਾਓ, ਕਾਹਲੇ ਪੈਣ ਦੀ ਲੋੜ ਨਹੀਂ। ਹੱਸਦਾ ਵਜ਼ੀਰ, ਉਹ ਕਹਿੰਦਾ ਹੱਸਦਾ ਕਿਉਂ? ਕਹਿੰਦਾ ਕੋਈ ਵੱਡੀ ਗੱਲ ਨਹੀਂ, ਤੁਸੀਂ ਘਬਰਾਓ ਨਾ, ਜਿਹਨੇ ਦਾਅਵਾ ਕੀਤਾ ਨਾ ਕਿ ਮੈਂ ਤੇਰੇ ਤੋਂ ਅਮੀਰ ਹਾਂ, ਮੈਂ ਖੁਸ਼ ਹਾਂ, ਉਹ ਬਹੁਤੀ ਦੂਰ ਨਹੀਂ, ਤੇਰੇ ਹੀ ਰਾਜ ਮਹਿਲ ਦੇ ਮੇਨ ਦਰਵਾਜ਼ੇ ਦੇ ਲਾਗੇ ਇੱਕ ਰੁੱਖ ਦੇ ਥੱਲੇ ਮਿਲਦਾ ਹੀ। ਉਹ ਕਹਿੰਦਾ ਪਾਣੀ ਬਾਅਦ ਚ ਵੀ ਆਉਣ। ਸਭ ਤੋਂ ਵੱਡਾ ਬੰਦੇ ਚ ਔਗਣ ਪਤਾ ਕਿਹੜਾ? ਜੈਲਸ। ਇਹ ਪੜ੍ਹਨਾ ਹੀ ਸੌਖਾ, ਪਰ ਕਾ ਬੁਰਾ ਨਾ ਰਾਖੋ ਚੀਤ ਤੁਮਕੋ ਦੁੱਖ। ਇਹ ਪੜ੍ਹਨੇ ਸੌਖੇ ਸ਼ਬਦ, ਪਰ ਕਾ ਬੁਰਾ, ਪਰ ਕਿੱਥੇ ਭਲਾ ਕੀਤਾ ਆਪਾਂ। ਬੜੇ ਬੜੇ ਬੰਦੇ ਮੈਂ ਵੇਖੇ ਆ, ਦਰਸ਼ਨੀ ਸਿੰਘ ਪੱਕੇ nitnem, ਉਹ ਵੀ ਬੰਦੇ ਜਦੋਂ ਕਿਸੇ ਦਾ ਬੁਰਾ ਕਰਦੇ ਮਿੰਟ ਨਹੀਂ ਲਾਉਂਦੇ, ਆਖੋ ਸਤਨਾਮ। ਆਪੇ ਬੰਦੇ ਫੜਾ ਦੇਣੇ, ਆਪੇ ਕਟਾ ਦੇਣੇ ਤੇ ਆਪੇ ਸਵੇਰੇ ਜਾ ਕੇ ਲੈ ਆਉਣੇ ਤੇ ਫਿਰ ਕਹਿਣਾ ਨਾਨਕ ਨਾਮ ਚੜ੍ਹਦੀ ਕਲਾ। ਤੁਸੀਂ ਸਮਝ ਗਏ ਹੋਵੋਗੇ ਬੁੱਧੀਜੀਵੀ ਜੇ ਵੀ ਇਹੋ ਜਿਹੇ ਬੰਦੇ ਹੈਗੇ। ਉਹ ਕਹਿੰਦਾ ਪਾਣੀ ਪੂਣੀ ਛੱਡ, ਮੈਨੂੰ ਦਿਖਾਓ ਕੌਣ ਹੈ। ਜਦੋਂ ਆਪਣੇ ਰਾਜ ਦਰਬਾਰ ਦੇ ਬਾਹਰ ਗਿਆ, ਉਹ ਸਾਧੂ ਨੂੰ ਲੰਮੇ ਪਏ ਵੇਖਿਆ ਤੇ ਰਾਜਾ ਜਿਹੜਾ ਸੀ ਹੱਸ ਪਿਆ। ਕਹਿੰਦਾ ਆ ਵਾ। ਵਜ਼ੀਰ ਕਹਿੰਦਾ ਇਹੋ ਹੀ ਹੈ। ਜਾ ਕੇ ਕਹਿੰਦਾ ਗੱਲ ਸੁਣ ਓਏ, ਤੂੰ ਦਾਅਵਾ ਕੀਤਾ ਹੈ ਕਿ ਮੇਰੇ ਰਾਜ ਵਿੱਚ ਮੇਰੇ ਤੋਂ ਵੱਧ ਸੁਖੀ ਹੈ? ਕਹਿੰਦਾ ਬਿਲਕੁਲ, ਇੱਕ ਸੌ ਇੱਕ ਪਰਸੈਂਟ ਮੇਰਾ ਦਾਅਵਾ ਹੈ। ਕਹਿੰਦਾ ਕਾਹਦੇ ਨਾਲ? ਕਹਿੰਦਾ ਰਾਜਨ ਸੱਚੀ ਗੱਲ ਦੱਸੀ, ਤੂੰ ਮੇਰੇ ਤੋਂ ਵੱਧ ਦੁਖੀ ਹੈ, ਮੈਂ ਤੇਰੇ ਤੋਂ ਵੱਧ ਸੁਖੀ। ਕਹਿੰਦਾ ਨਹੀਂ, ਤੂੰ ਝੂਠ ਮਾਰਦਾ ਏ। ਕਹਿੰਦਾ ਜੇ ਮੈਂ ਝੂਠ ਮਾਰਦਾ ਤੇ ਜਦੋਂ ਤੇਰੇ ਵਜ਼ੀਰ ਨੇ ਤੈਨੂੰ ਦੱਸਿਆ ਹੀ ਜਾ ਕੇ ਕੁਰਸੀ ਤੇ ਵੀ ਬੰਦਾ ਲੱਭ ਗਿਆ ਜਿਹੜਾ ਤੇਰੇ ਤੋਂ ਵੱਧ ਸੁਖੀ, ਤੇਰਾ ਹਾਸਾ ਕਾਹਤੋਂ ਗਵਾਚ ਗਿਆ?
ਤੇਰੇ ਮੱਥੇ ਤੇ ਪਸੀਨਾ ਕਾਹਤੋਂ ਆਇਆ ਸੀ? ਤੇਰੇ ਅੰਦਰ ਜੈਲਸ ਬੈਠੀ ਹੈ, ਤੂੰ ਮੇਰੀ ਗੱਲ ਸੁਣ ਕੇ ਤੇ ਆਪਣੀ ਖੁਸ਼ੀ ਗਵਾ ਲਈ। ਅੱਜ ਸੌ ਚੋਂ ਨੱਬੇ ਪਰਸੈਂਟ ਬੰਦੇ ਇਹੋ ਜਿਹੇ ਪਿੰਡਾਂ ਸ਼ਹਿਰਾਂ 'ਚ ਵੱਸਦੇ ਜਿਨ੍ਹਾਂ ਨੂੰ ਇਹ ਗਮੀ ਨਹੀਂ ਕਿ ਮੇਰੇ ਕੋਲ ਕੁਝ ਨਹੀਂ, ਜਿਨ੍ਹਾਂ ਨੂੰ ਇਹ ਟੈਨਸ਼ਨ ਹੈ ਵੀ ਇਹ ਬੰਦੇ ਕੋਲ ਕਿਵੇਂ ਆ ਗਿਆ। ਗੁਰਬਾਣੀ ਦਾ ਮੈਸੇਜ ਆਪਾਂ ਦੇ ਰਹੇ ਥੋੜੇ ਸਮੇਂ 'ਚ ਬਹੁਤਾ ਕੱਢ ਕੇ ਅਰਕ। ਮੈਨੂੰ ਇਹ ਗਮੀ ਨਹੀਂ ਮੇਰੇ ਕੋਲ ਕੋਠੀ ਨਹੀਂ, ਪਰ ਮੈਨੂੰ ਇਹ ਟੈਨਸ਼ਨ ਹੈ ਵੀ ਇਹਨੇ ਕਿਉਂ ਪਾਈ ਹੈ। ਮੈਨੂੰ ਇਸ ਕਰਕੇ ਗਮੀ ਨਹੀਂ ਮੇਰੇ ਕੋਲ ਗੱਡੀ ਨਹੀਂ ਹੈਗੀ, ਮੈਨੂੰ ਇਹੋ ਹੀ ਚੀਜ਼ ਲੈ ਕੇ ਦਿਨੇ ਰਾਤ ਸਤਾਈ ਜਾਂਦੀ ਵੀ ਇਹਨੇ ਕਿੱਥੋਂ ਲੈ ਲਈ। ਉਹ ਕਹਿੰਦਾ ਪਹਿਲੀ ਗੱਲ ਤੇ ਇੱਥੇ ਵੀ ਜਦੋਂ ਤੈਨੂੰ ਵਜ਼ੀਰ ਨੇ ਮੇਰਾ ਸੁਨੇਹਾ ਦਿੱਤਿਆ ਤੇ ਤੇਰਾ ਹਾਸਾ ਗੁੰਮ ਹੋ ਗਿਆ, ਤੇਰੇ ਅੰਦਰ ਅੱਗ ਲੱਗ ਉੱਠੀ, ਦੱਸ ਮੈਨੂੰ ਦੁਖੀ ਕਿ ਨਹੀਂ? ਫਿਰ ਮੰਨ ਗਿਆ। ਕਹਿੰਦਾ ਆਇਆ ਤੇ ਹੈਗਾ ਸੀ ਗੁੱਸਾ ਵੇਖ ਕੇ ਵੀ ਸਾਡੇ ਨਾਲੋਂ ਉੱਤੇ ਕਿਹੜਾ ਚਲੇ ਗਿਆ। ਆਖੋ ਸਤਨਾਮ। ਇਹ ਗੁਰਬਾਣੀ ਦਾ ਮੈਸੇਜ ਹੈ। ਫਰੀਦਾ ਬੁਰੇ ਦਾ ਗੁੱਸਾ, ਤੈਨੂੰ ਕਹਿੰਦੇ ਗੁੱਸਾ ਆਇਆ ਕਿ ਨਹੀਂ ਆਇਆ ਮੇਰੀ ਸੋਭਾ ਸੁਣ ਕੇ? ਕਹਿੰਦੇ ਗੁੱਸਾ ਮੇਰੇ ਸੱਤੀ ਕੰਬਣੀ ਅੱਗ ਲੱਗ ਗਈ। ਕਹਿੰਦਾ ਫਿਰ ਇੱਕ ਪੁਆਇੰਟ ਤੇ ਤੂੰ ਹਾਰ ਗਿਆ, ਚੱਲ ਅੱਗੇ ਹੁਣ। ਰਾਜਾ ਬਿਲਕੁਲ ਮਹਿਸੂਸ ਕਰਨ ਲੱਗਾ, ਕਹਿੰਦਾ ਚੱਲ ਫਿਰ ਦੱਸ, ਤੂੰ ਦਾਅਵਾ ਕੀਤਾ ਮੈਂ ਰਾਜੇ ਨਾਲੋਂ ਚੰਗਾ ਪਾਉਣਾ ਏ, ਚੰਗਾ ਹੰਢਾਉਣਾ ਏ, ਚੰਗਾ ਸੌਣਾ ਏ, ਇਹ ਗੱਲਾਂ ਸਿੱਧ ਕਰ। ਕਹਿੰਦਾ ਰਾਜਾ ਮੇਰੇ ਬਰਾਬਰ ਤੇ ਬਹਿ ਜਾ ਤੂੰ। ਬੈਠ ਗਿਆ। ਕਹਿੰਦਾ ਵੇਖ ਤੂੰ ਮੇਰੇ ਨਾਲੋਂ ਵੱਧ ਖਾਨਾ ਏ, ਤੇਰੇ ਟੇਬਲ ਸੋਨੇ ਦੇ, ਚਮਚੇ ਚਾਂਦੀ ਦੇ, ਗਲਾਸ ਸੋਨੇ ਦੇ ਚ ਪਾਣੀ ਪੈਂਦਾ। ਕਹਿੰਦਾ ਪੈਂਦਾ ਏ। ਕਹਿੰਦਾ ਕਿੰਨੇ ਜਾਣੇ ਪ੍ਰਸ਼ਾਦਾ ਛਕਾਉਂਦੇ? ਕਹਿੰਦਾ ਵੀਹ ਪੱਚੀ। ਉਹਨੇ ਫਿਰ ਆਪਣੀ ਜੇਬ ਦੇ ਵਿੱਚੋਂ ਇੱਕ ਚੱਪਾ ਰੋਟੀ ਕੱਢੀ, ਹਫ਼ਤੇ ਇੱਕ ਦੀ ਬਈ। ਕਹਿੰਦਾ ਤੂੰ ਛੱਤੀ ਪਦਾਰਥ ਖਾਨਾ ਏ ਤੇ ਮੈਂ ਅੰਮ੍ਰਿਤ ਖਾਨਾ ਏ। ਆਖੋ ਸਤਨਾਮ। ਉਹ ਕਹਿੰਦਾ ਕਿੱਥੇ ਆ ਦਿਖਾ। ਕਹਿੰਦਾ ਹਫ਼ਤਾ ਹੋ ਗਿਆ ਰੋਟੀ ਨਹੀਂ ਖਾਧੀ, ਕੱਲਾ ਪੜ੍ਹੀ ਜਾਂਦੇ ਆ ਫਰੀਦਾ ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਦੇਖ ਪਰਾਈ ਚੋਪੜੀ। ਕਿੰਨੇ ਪਿੰਡਾਂ 'ਚ ਭੋਗ ਪਏ ਸੁਣਿਆ ਕਿਸੇ ਨੇ? ਇੱਥੇ ਵੇਚ ਵੇਚ ਕੇ ਸਮੈਕਾਂ ਲੋਕਾਂ ਦੇ ਘਰ ਵਿਹਲੇ ਕਰਤੇ ਕਈਆਂ ਨੇ। ਬਾਬੇ ਫਰੀਦ ਨੂੰ ਕਿੰਨੇ ਸੁਣਿਆ ਰੁੱਖੀ ਸੁੱਖੀ ਖਾਏ ਕੈ ਠੰਡਾ ਪਾਣੀ ਦੇਖ ਪਰਾਈ ਚੋਪੜੀ। ਅਗਲਾ ਕਹਿੰਦਾ ਮਰਦੇ ਤੇ ਮਰਨ, ਮੈਂ ਗੱਡੀ ਲੈਂਡ ਕਰੂਜ਼ਰ ਲੈਣੀ, ਕੋਠੀ ਪਿੰਡ ਤੋਂ ਸੋਹਣੀ ਪਾਉਣੀ, ਮੈਨੂੰ ਕੀ ਲੱਗੇ। ਵੇਖੋ ਗੁਰਬਾਣੀ ਨੂੰ ਹੁੰਦਿਆਂ ਵੀ ਅਸੀਂ ਬੇਸਮਝ। ਬਾਬੇ ਫਰੀਦ ਨੂੰ ਲੱਗੇ ਸ਼ਲੋਕ ਬਾਬਾ ਚੱਲ ਰਿਹਾ, ਪਰ ਕੋਈ ਅਸਰ ਥੋੜਾ ਕਿਸੇ ਤੇ। ਉਹ ਕਹਿਣ ਲੱਗਾ, ਕਹਿੰਦਾ ਤੇਰੇ ਕੋਲ ਛੱਤੀ ਪਦਾਰਥ ਟੇਬਲ ਤੇ ਪਏ ਐ, ਪਰ ਤੂੰ ਛੱਤੀ ਪਦਾਰਥ ਖਾ ਕੇ ਵੀ ਚੂਰਨ ਖਾਨਾ, ਦਵਾਈ ਵੀ ਪਚਦੇ ਨਹੀਂ। ਆ ਵੇਖ ਮੈਂ ਅੰਮ੍ਰਿਤ ਛਕਦਾ, ਉਹ ਚੱਪਾ ਰੋਟੀ ਪਾਣੀ ਚ ਭੇਈ। ਕਹਿੰਦਾ ਹਫ਼ਤੇ ਬਾਅਦ ਛਕਣ ਲੱਗੇ। ਜਦੋਂ ਪ੍ਰਸ਼ਾਦਾ ਛਕਿਆ ਤੇ ਅੱਖਾਂ ਬੰਦ ਕਰਕੇ ਅਰਦਾਸ ਕਰਕੇ ਕਹਿੰਦਾ ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ ਤਿਸ ਠਾਕੁਰ ਕਾ, ਕਹਿੰਦਾ ਸਕੂਨ ਮਿਲਿਆ ਮੈਨੂੰ, ਸੱਚ ਦੱਸੀ ਝੂਠ ਨਾ ਮਾਰੀ, ਤੂੰ ਛੱਤੀ ਪਦਾਰਥ ਖਾਨਾ ਕਦੇ ਸਕੂਨ ਮਿਲਿਆ?
ਅੱਜ ਆਪਣੀ ਹਾਲਤ ਵੇਖ ਲਓ। ਮੈਂ ਤਾਂ ਕਈ ਵਾਰੀ ਕਹਿ ਵੀ ਦਿੰਨਾ ਵੀ ਮਰਗ ਦੇ ਭੋਗ ਤੇ ਮਹਾਰਾਜ ਨੇ ਦਾਲ ਫੁਲਕਾ ਤੇ ਪੰਗਤ ਦਿੱਤੀ ਆਪਾਂ ਨੂੰ, ਅਸੀਂ ਉਹ ਵੀ ਟ੍ਰੈਂਡ ਬਣਾ ਲਿਆ, ਪਕੌੜੇ ਜਲੇਬੀਆਂ ਤੇ ਠੰਡੇ ਤੇ ਆਈਸਕ੍ਰੀਮਾਂ ਵਰਤਾਉਣ ਲੱਗ ਪਏ। ਦਸ ਲੱਖ ਦਾ ਖਰਚਾ ਕਰਤਾ ਪਰਿਵਾਰ ਨੇ, ਤੇ ਖਾਣ ਵਾਲਾ ਨਾਲੇ ਰੱਜ ਕੇ ਖਾ ਗਿਆ, ਨਾਲੇ ਕਹਿੰਦਾ ਬਿਮਾਰ ਹੋ ਗਏ, ਦਵਾਈ ਲਿਆਈਏ ਡਾਕਟਰ ਤੋਂ। ਸਹੀ ਕਿ ਨਹੀਂ? ਦਵਾਈ ਖਾਣੀ ਪਈ। ਇਹਦਾ ਮਤਲਬ ਰਾਜਾ ਤੂੰ ਝੂਠਾ ਏ, ਤੇਰੇ ਕੋਲ ਛੱਤੀ ਪਦਾਰਥ ਪਰ ਤੂੰ ਬਿਮਾਰ ਰਹਿਣਾ। ਵੱਡੇ ਵੱਡੇ ਲੋਕ ਤਕਰੀਬਨ ਹੀ ਤੁਸੀਂ ਨੇੜੇ ਹੋ ਕੇ ਵੇਖਿਆ ਹੋਵੇਗਾ, ਉਹ ਰੋਟੀ ਵੀ ਨਹੀਂ ਖਾ ਸਕਦੇ ਆਟੇ ਦੀ, ਜਿੰਨਾ ਕੁ ਮੈਨੂੰ ਪਤਾ। ਇਹ ਕਾਰਨ ਹੈਗਾ ਕਿਤੇ ਗੜਬੜ ਜ਼ਰੂਰ ਹੁੰਦੀ, ਬਾਣੀ ਲਾਗੇ ਬੈਠੀ ਹੈ, ਬਹੁਤ ਡੂੰਘਾ। ਕਹਿੰਦਾ ਰਾਜਾ ਸੱਚ ਦੱਸੀ, ਪਚਦੀ ਰੋਟੀ? ਕਹਿੰਦਾ ਨਹੀਂ। ਕਹਿੰਦਾ ਫਿਰ ਆ ਚੱਪਾ ਰੋਟੀ ਮੈਂ ਖਾਨਾ, ਉੱਤੇ ਬਾਅਦ ਪਾਣੀ ਚ ਭਿਉਂ ਕੇ ਤੇ ਮੇਰਾ ਇਹਦੇ ਨਾਲ ਸਬਰ ਹੈ। ਦੋ ਗੱਲਾਂ ਹੋ ਗਈਆਂ। ਤੀਸਰਾ ਕਹਿੰਦਾ ਹੈ ਵੀ ਮੇਰੇ ਕੋਲ ਆ ਜਿਹੜਾ ਕੁੜਤਾ ਪਾਇਆ ਇਹਦੇ ਚ ਥਾਂ ਥਾਂ ਤੇ ਛੇਕ ਆ, ਤੇ ਪਰ ਯਾਦ ਰੱਖ ਰਾਜਾ ਸੱਚ ਦੱਸੀ, ਤੂੰ ਢਾਈ ਲੱਖ ਦੀ ਪੁਸ਼ਾਕ ਪਾਉਣਾ ਰੋਜ਼, ਕਿੰਨੀਆਂ ਪੁਸ਼ਾਕਾਂ ਤੇਰੇ ਸੂਟ ਕੇਸ 'ਚ ਹੈ, ਰਾਤ ਨੂੰ ਤੈਨੂੰ ਇਹ ਵੀ ਫਿਕਰ ਹੁੰਦਾ ਵੀ ਸਵੇਰੇ ਕਿਹੜੇ ਰੰਗ ਦੀ ਪਾਉਣੀ। ਆਪਣੇ 'ਚ ਵੀ ਕੀ ਆਪਾਂ ਸੋਚੀਦਾ ਨਾ, ਸੌ ਸੌ ਸੂਟ ਆ ਤੇ ਕਲੇ ਫੇਰ ਪਾਉਣੇ ਪ੍ਰੋਗਰਾਮ ਤੇ ਜਾਣ ਲੱਗੇ, ਭਾਵੇਂ ਮਰਗ ਦਾ ਹੋਵੇ ਭਾਵੇਂ ਖੁਸ਼ੀ ਦਾ। ਆਪਣੇ ਆਪਣੇ ਅੰਦਰ ਨੂੰ ਪੁੱਛਿਓ ਭੋਗ ਤੇ ਆਏ ਨਾ ਵੀ ਆਪਾਂ ਕੀ ਕੀਤਾ, ਆਪਾਂ ਨੂੰ ਨਹੀਂ ਪਤਾ ਆਪਾਂ ਕਿੱਥੇ ਚਲੇ। ਬੰਦਾ ਕਹਿੰਦਾ ਸੂਟ ਕਿਹੜਾ ਪਾਉਣਾ, ਇਹ ਅੰਦਰਲੀਆਂ ਗੱਲਾਂ। ਕਹਿੰਦਾ ਰਾਜਾ ਸੱਚ ਦੱਸੀ ਤੇਰੇ ਕੋਲ ਕਿੰਨੀਆਂ ਪੁਸ਼ਾਕਾਂ ਏ, ਪਰ ਤੈਨੂੰ ਫਿਕਰ ਵੜ ਵੜ ਖਾਂਦਾ, ਫਿਰ ਤੂੰ ਵੇਖਣਾ ਮੈਨੂੰ ਸੋਹਣੀ ਲੱਗਦੀ ਏ। ਵਜ਼ੀਰ ਨੂੰ ਵੀ ਪੁੱਛਣਾ ਵੀ ਕੱਪੜੇ ਕਿੱਦਾਂ ਲੱਗਦੇ, ਮੈਂ ਜਾਵਾਂ ਮਹਿਫਲ 'ਚ? ਕਹਿੰਦਾ ਇੱਕੋ ਕੁੜਤਾ ਬਾਰਾਂ ਸਾਲ ਹੋ ਗਏ ਮੈਂ ਪਾਇਆ, ਮੈਨੂੰ ਕੋਈ ਫਿਕਰ ਨਹੀਂ। ਕਈ ਮੈਨੂੰ ਕਹਿ ਵੀ ਦਿੰਦੇ ਬਾਬਾ ਨਵਾਂ ਲੈ ਲਾ, ਤੈਨੂੰ ਲੈ ਦਈਏ। ਮੈਂ ਕਹਿੰਦਾ ਨੰਗੇ ਜੰਮੇ ਆ, ਜਿੱਦਣ ਮੌਤ ਆਈ ਘਰਦਿਆਂ ਨੇ ਸਾਰਾ ਕੁਝ ਲਾਹ ਕੇ ਨੰਗਾ ਨਵਾ ਕੇ ਕਬਰਸਤਾਨ ਨੂੰ ਤੋਰਨਾ ਬੜਾ ਸਕੂਨ ਹੈ। ਰਾਜਾ ਨੇੜੇ ਹੋ ਗਿਆ, ਕਹਿੰਦਾ ਵਾਹ ਓਏ ਮਿੱਤਰਾ, ਤੇਰੀਆਂ ਗੱਲਾਂ 'ਚ ਦਮ ਲੱਗਦਾ ਈ। ਕਹਿੰਦਾ ਚੱਲ ਅੱਗੇ। ਕਹਿੰਦਾ ਫਿਰ ਮੈਂ ਤੇਰੇ ਤੋਂ ਚੰਗਾ ਸੌਣਾ। ਰਾਜਾ ਕਹਿੰਦਾ ਉਹ ਕਿਵੇਂ? ਤੂੰ ਤੇ ਥੜੇ ਤੇ ਪਿਆ, ਨਾ ਸਰਾਣਾ ਨਾ ਬਿਸਤਰਾ ਨਾ ਪੱਖਾ ਨਾ ਏਸੀ, ਮੇਰੇ ਦਰਬਾਰ 'ਚ ਵੇਖ ਸੋਨੇ ਦਾ ਪਲੰਘ ਹੈ, ਉੱਤੇ ਪੰਜ ਨੌਕਰ ਪੱਖਾ ਝੱਲਦੇ, ਫੁੱਲਾਂ ਦੀ ਸੇਜ ਵਿਛੀ, ਇਤਰ ਛਿੜਕੇ ਜਾਂਦੇ ਐ। ਕਹਿੰਦਾ ਰਾਜਾ ਸੱਚ ਦੱਸੀ, ਖੁਦਾ ਦੀ ਸਹੁੰ ਖਾ ਕੇ ਨੀਂਦ ਆਉਂਦੀ ਰਾਤ ਨੂੰ? ਸੱਚ ਦੱਸੀ। ਕਹਿੰਦਾ ਪਾਸੇ ਮਾਰ ਕੇ ਰਾਤ ਕੱਢਦਾ, ਦਵਾਈਆਂ ਖਾਨਾ ਏ, ਵੱਡੇ ਵੱਡੇ ਜੋ ਦੀਸੈ ਲੋਗ ਤਿਨ ਕੋ ਵਿਆਪੈ ਚਿੰਤਾ ਰੋਗ। ਮੈਂ ਕਈਆਂ ਨੂੰ ਜਾਣਦਾ ਵਾਹ ਪੈਂਦਾ ਏ, ਜਿਹੜੇ ਪੱਕੀ ਮੈਡੀਸਨ ਖਾਂਦੇ ਨੀਂਦ ਨਹੀਂ ਆਉਂਦੀ, ਕਈ ਸ਼ਰਾਬ ਪੀਂਦੇ ਵਿਚਾਰੇ। ਆਪ ਕਹਿੰਦੇ ਗਿਆਨੀ ਜੀ ਜੀ ਤੇ ਕਰਦਾ ਛੱਡਣ ਨੂੰ, ਪਰ ਮਜਬੂਰੀ ਨੀਂਦ ਨਹੀਂ ਆਉਂਦੀ। ਸੱਚ ਜੀ। ਉਹ ਕਹਿੰਦਾ ਰਾਜਾ ਸੱਚ ਦੱਸੀ, ਇੰਨਾ ਕੁਝ ਹੁੰਦਿਆਂ ਕਦੇ ਨੀਂਦ ਆਈ ਬੇਖੌਫ? ਕਹਿੰਦਾ ਨਹੀਂ ਸੱਜਣਾ। ਕਹਿੰਦਾ ਫਿਰ ਮੈਂ ਪੱਥਰ ਤੇ ਪਿਆ ਹੀ, ਨਾ ਕੋਈ ਪੱਖਾ ਨਾ ਕੋਈ ਕੂਲਰ ਨਾ ਕੋਈ ਕੁਝ ਆ, ਮੈਂ ਸੁੱਤਾ ਸੀ, ਤੂੰ ਮੈਨੂੰ ਆ ਕੇ ਉਠਾਇਆ, ਮੈਨੂੰ ਪਤਾ ਹੀ ਨਹੀਂ ਕਿੱਥੇ ਪਏ ਆ। ਗੱਜ ਕੇ ਆਖੋ ਸਤਨਾਮ। ਇਹ ਵਿਚਾਰ ਪਤਾ ਕਾਹਦੀ ਹੋ ਰਹੀ ਹੈ? ਥਾਲ ਵਿੱਚ ਤਿੰਨ ਜਿਹੜਾ ਭੋਗ ਤੇ ਸ਼ਬਦ ਆਉਂਦਾ ਨਾ ਮੁੰਦਾਵਣੀ ਦਾ, ਥਾਲ ਵਿੱਚ ਤਿੰਨ ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਜੇ ਕੋ ਖਾਵੈ। ਅਸੀਂ ਮੱਥਾ ਟੇਕਦੇ ਹਾਂ, ਪਰਿਕਰਮਾ ਕਰ ਲੈਂਦੇ, ਸਵੇਰੇ ਪੰਜ ਬਾਣੀਆਂ ਪੜ੍ਹੀ ਦੀਆਂ, ਆਪਦਾ nitnem ਕਰ ਲਿਆ, ਉਹ ਵੀ ਕਾਹਲੀ ਕਾਹਲੀ। ਧਰਮੀ ਹੋਣ ਦਾ ਵਿਖਾਵਾ ਕਰਦੇ ਵਿੱਚੇ ਮੈਂ ਆ। ਸਾਡੇ ਅੰਦਰ ਧਰਮ ਨਹੀਂ ਹੈਗਾ, ਸਾਡੇ ਵੱਡੇ ਵੱਡੇ ਆਗੂਆਂ ਦੇ ਅੰਦਰ ਨਹੀਂ ਹੈਗਾ। ਭੁੱਖ ਪੈ ਗਈ ਸਾਰੇ ਪਾਸੇ, ਆਖੋ ਸਤਨਾਮ। ਗੁਰੂ ਪਾਤਸ਼ਾਹ ਕਿਰਪਾ ਕਰੇ, ਦਇਆ ਕਰੇ। ਉਹ ਰਾਜੇ ਦੇ ਅੰਦਰ ਸਕੂਨ ਜਨਮ ਲੈ ਰਿਹਾ। ਕਹਿੰਦਾ ਸੱਚੀ ਮਹਾਂਪੁਰਖਾ, ਬਿਲਕੁਲ ਤੇਰੀ ਗੱਲ ਸੱਚੀ ਹੈ, ਮੈਨੂੰ ਨੀਂਦ ਨਹੀਂ ਆਉਂਦੀ। ਉਹ ਕਹਿੰਦਾ ਅੱਗੇ ਚੱਲ, ਹੁਣ ਰੋਟੀ ਵੀ ਚੰਗੀ ਤੇਰੇ ਤੋਂ, ਕੱਪੜੇ ਵੀ ਤੇਰੇ ਤੋਂ ਚੰਗੇ ਤੇ ਸੌਣਾ ਵੀ ਤੇਰੇ ਤੋਂ। ਹੁਣ ਅੱਗੇ ਚੱਲ। ਕਹਿਣ ਲੱਗਾ ਤੂੰ ਆਖਿਆ ਸੀ ਤੇਰੇ ਕੋਲ ਪੰਜੀ ਤੇ ਹੈਗੀ ਨਹੀਂ। ਕਹਿੰਦਾ ਵਾਕਿਆ ਮੇਰੇ ਕੋਲ ਇਸ ਵੇਲੇ ਪੰਜੀ ਨਹੀਂ ਮੇਰੀਆਂ ਜੇਬਾਂ 'ਚ। ਤੇਰੇ ਕੋਲ ਕਿੰਨਾ ਪੈਸਾ? ਕਹਿੰਦਾ ਕੋਈ ਚਾਰ ਪੰਜ ਕਰੋੜ ਦੀ ਜਾਇਦਾਦ। ਕਹਿੰਦਾ ਮੇਰੇ ਕੋਲ ਪੰਜੀ ਨਹੀਂ ਹੈ, ਪਰ ਮੈਂ ਹਰ ਵੇਲੇ ਚੌਂਕੜਾ ਲਾ ਕੇ ਸਕੂਨ ਦੀ ਜ਼ਿੰਦਗੀ ਜੀਣਾ ਚੌਵੀ ਘੰਟੇ। ਤੂੰ ਚੌਵੀ ਘੰਟੇ ਤੜਫਦਾ ਹੈ ਵੀ ਜਾਇਦਾਦ ਇੰਨੀ ਹੈ, ਕੋਈ ਇੱਧਰੋਂ ਨਾ ਲੈ ਜੇ, ਕੋਈ ਇੱਧਰੋਂ ਨਾ ਪੈ ਜੇ, ਕੋਈ ਇੱਧਰੋਂ ਘਾਟਾ ਵਾਧਾ ਨਾ ਹੋ ਜੇ। ਸੱਚ ਦੱਸੀ। ਜਦੋਂ ਆਹ ਗੱਲ ਕਹੀ ਤੇ ਰਾਜੇ ਦੀਆਂ ਭੁੱਬਾਂ ਨਿਕਲ। ਕਹਿੰਦਾ ਮਿੱਤਰਾ ਬਿਲਕੁਲ ਸਚਾਈ ਹੈ, ਆ ਇੱਕ ਇੱਕ ਗੱਲ ਤੇਰੀ ਕੀਮਤੀ ਹੈ। ਅੱਜ ਮੈਨੂੰ ਪਤਾ ਲੱਗਾ ਮੇਰੇ ਰਾਜ ਦੇ ਵਿੱਚ ਮੇਰੇ ਤੋਂ ਵੱਧ ਸੁਖੀ ਕੋਈ ਹੈਗਾ ਤੇ ਇੱਕ ਰੱਬ ਦੀ ਬੰਦਗੀ ਕਰਨ ਵਾਲਾ। ਦੋਵੇਂ ਚਰਨ ਘੁੱਟ ਕੇ ਫੜ ਕੇ ਕਹਿੰਦਾ ਇੱਕ ਸੌਦਾ ਕਰ ਲਾ। ਮਹਾਂਪੁਰਖ ਕਹਿੰਦੇ ਕਿਹੜਾ? ਕਹਿੰਦਾ ਇਦਾਂ ਕਰੋ, ਤੁਸੀਂ ਮੇਰੇ ਵਾਲੀ ਜਗ੍ਹਾ ਲੈ ਲਓ ਤੇ ਮੈਨੂੰ ਆਪਣੇ ਵਾਲੀ ਦੇ ਦਿਓ। ਆਖੋ ਸਤਨਾਮ ਸ੍ਰੀ। ਹੱਸਿਆ ਫਕੀਰ, ਕਹਿੰਦਾ ਉਹ ਕਿਹੜੀ ਗੱਲ ਕਰਦਾ ਭਲਿਆ, ਜਿਹੜੀਆਂ ਚੀਜ਼ਾਂ ਮੈਂ ਤੇਰੇ ਤੋਂ ਪਹਿਲਾਂ ਸਦੀਆਂ ਛੱਡ ਚੁੱਕਾ ਏ, ਕਿਉਂਕਿ ਮੈਂ ਗੁਰੂ ਅਰਜਨ ਸਾਹਿਬ ਦਾ Sukhmani sahib ਜ਼ਬਾਨੀ ਕੰਠ ਕੀਤਾ। ਤੁਸੀਂ ਵੀ ਕਰੋ, ਜਦੋਂ ਆਪਾਂ ਪਾਠ ਕਰਾਂਗੇ ਨਾ Sukhmani sahib ਦਾ, ਤੇ ਉੱਥੇ ਬਚਨ ਬੜਾ ਵਧੀਆ ਆਉਂਦਾ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਹਰ ਕਾ ਨਾਮ ਜਪਤ ਹੋਏ। ਮਹਾਰਾਜ ਕਹਿੰਦੇ ਇਹ ਐਵੇਂ ਵਹਿਮ ਹੀ ਆ ਵੀ ਆਪਾਂ ਵੀ ਫਲਾਣਾ ਤਰੱਕੀ ਕਰ ਗਿਆ, ਉਹਦਾ ਕਾਰੋਬਾਰ ਬੜਾ ਤਕੜਾ, ਉਹਨੂੰ ਪੁੱਛ ਕੇ ਤੇ ਵੇਖੋ ਕਿਸ ਤਰ੍ਹਾਂ ਜ਼ਖਮੀ ਹੋਇਆ ਪਿਆ ਵਿਚਾਰਾ, ਕਿਸ ਤਰ੍ਹਾਂ ਦਿਨ ਕੱਢਣ ਦਿਆ। ਉਹ ਰਾਜਾ ਕਹਿੰਦਾ ਮਹਾਂਪੁਰਖੋ ਸੌਦਾ ਕਰ ਲਓ। ਕਹਿੰਦੇ ਕਾਹਦਾ? ਕਹਿੰਦੇ ਮੇਰੇ ਵਾਲੀ ਜਗ੍ਹਾ ਤੁਸੀਂ ਲੈ ਲਓ ਤੇ ਮੈਨੂੰ ਜ਼ਿੰਦਗੀ ਚਾਰ ਦਿਨ ਜਿਹੜੀ ਰਹਿ ਗਈ ਮੈਨੂੰ ਆਪਦੇ ਵਾਲੀ ਜਗ੍ਹਾ ਦੇ ਦਿਓ, ਤੇ ਗੱਲ ਕਰੋ ਜਿੰਨਾ ਸੋਨਾ ਚਾਂਦੀ ਚਾਹੀਦਾ ਏ ਮੈਂ ਤੁਹਾਡੇ ਅੱਗੇ ਰੱਖ ਦਿੰਨਾ। ਮਹਾਂਪੁਰਖਾਂ ਨੇ ਹੱਥ ਫੜ ਕੇ ਆਖਿਆ ਤੂੰ ਇਹ ਖਜ਼ਾਨਾ ਸਾਡੇ ਲਾਗੇ ਨਾ ਰੱਖ, ਤੈਨੂੰ ਇੱਕ ਖਜ਼ਾਨੇ ਦਾ ਸੁਨੇਹਾ ਦਿੰਨੇ ਆ, ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸੁਭ ਰਸਨਾ ਦੀਜੈ ਪ੍ਰਾਣ। ਕਹਿੰਦੇ ਤੂੰ ਛੱਡ ਖਹਿੜਾ ਇਹ ਜਾਇਦਾਦ ਖਜ਼ਾਨੇ ਦਾ, ਸਾਡੀਆਂ ਮਿੰਨਤਾਂ ਨਾ ਕਰ। ਹੇ ਰਾਜਾ, ਤੂੰ ਇਹ ਹੱਥ ਮੇਰੇ ਅੱਗੇ ਨਹੀਂ ਜੋੜਨੇ, ਇਹ ਹੱਥ ਜੋੜਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ। ਇਹੋ ਜਿਹਾ ਖਜ਼ਾਨਾ ਮਹਾਰਾਜ ਦੇ ਕੇ ਗਿਆ, ਇਹ ਖਜ਼ਾਨੇ ਨੂੰ ਧਾਰਨ ਕਰ ਤੇ ਰੋਜ਼ ਪੜ੍ਹਿਆ ਕਰ। ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਅਵਰ ਕਾਜ ਤੇਰੇ ਕਿਤੈ ਨਾ ਕਾਮ ਮਿਲ ਸਾਧ ਸੰਗਤ ਭਜ, ਕੇਵਲ ਨਾਮ ਸਰੰਜਾਮ ਲਾਗ ਭਵਜਲ, ਤਰਨ ਕੈ ਜਨਮ ਬਿਰਥਾ ਜਾਤ ਰੰਗ ਮਾਇਆ ਕੇ ਮਾਇਆ ਦਾ ਰੰਗ ਜਨਮ ਹੀ ਗਵਾਈ ਜਾਂਦਾ। ਸਾਧ ਸੰਗਤ ਜੀ, ਇਹ ਗੁਰੂ ਦੀ ਵਿਚਾਰ ਆਪ ਜੀ ਦੇ ਸਮਸਤ ਰੱਖੀ ਹੈ। ਕੋਸ਼ਿਸ਼ ਕਰਿਆ ਕਰੋ ਇੱਕ ਸਹਿਜ ਪਾਠ ਆਰੰਭ ਕਰ ਲਓ, ਰੋਜ਼ ਦਾ ਇੱਕ ਅੰਗ ਪੜ੍ਹ ਲਿਆ ਕਰੋ, ਪੰਦਰਾਂ ਕੁ ਮਿੰਟ ਲੱਗਣੇ ਆ, ਅਰਥਾਂ ਸਮੇਤ ਵੀ ਮਿਲ ਜਾਂਦੀ ਸਟੀਕ। ਜਦੋਂ ਤੁਸੀਂ ਖੁਦ ਖੁਦ ਛਕੋਗੇ ਨਾ, ਹੁਣ ਕੋਈ ਬੰਦਾ ਪ੍ਰਸ਼ਾਦਾ ਛਕਦਾ, ਪੰਜ ਰੋਟੀਆਂ ਖਾ ਗਿਆ, ਦਾਲ ਦਾ ਬਾਟਾ ਪੀ ਗਿਆ, ਤੇ ਆਪਾਂ ਸਾਹਮਣੇ ਬੈਠੇ ਉਹਦੇ ਮੂੰਹ ਵੱਲੇ ਵੇਹਣੇ ਆ, ਉਹ ਕਹੂ ਮੈਂ ਰੱਜ ਗਿਆ। ਮੈਨੂੰ ਪੁੱਛਿਆ ਤੂੰ, ਮੈਂ ਕਿਹਾ ਭਾਈ ਮੈਂ ਤੇ ਵੇਖਿਆ ਹੀ ਆ, ਛਕਿਆ ਨਹੀਂ, ਮੈਂ ਤੇ ਭੁੱਖਾ ਏ। ਇਦਾਂ ਹੀ ਕੋਈ ਬੰਦਾ ਪਾਣੀ ਪੀ ਰਿਹਾ, ਪਾਣੀ ਪਾਣੀ ਕਰਕੇ ਘੁੱਟ ਘੁੱਟ, ਤੇ ਉਹਨੂੰ ਆਪਾਂ ਕਹੀਏ ਵੀ ਮੈਨੂੰ ਤੇਰੇ ਵੱਲੇ ਵੇਖ ਕੇ ਪਿਆਸ ਬੁਝ ਗਈ, ਇਹ ਨਹੀਂ ਹੋਣਾ। ਕਥਾ ਸੁਣਨੀ ਠੀਕ ਗਿਆਨ ਹੈ, kirtan ਸੁਣੋ ਸੋਝੀ ਆਉਂਦੀ ਪਾਠ, ਪਰ ਜਿੰਨਾ ਚਿਰ ਆਪ ਨਹੀਂ ਛਕਦੇ ਓਨਾ ਚਿਰ ਗੱਲ ਨਹੀਂ ਬਣਨੀ। ਤਾਂ ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲਾਗਈ ਜਿਉ ਬਾਂਸ ਵਜਾਈਐ। ਕਬੀਰ ਸਾਹਿਬ ਕਹਿੰਦੇ ਜਿਵੇਂ ਬਾਂਸ ਦੇ ਇੱਕ ਬੰਨਿਓ ਫੂਕ ਮਾਰੋ ਦੂਜੇ ਬੰਨੇ ਨਿਕਲਦੀ ਐ, ਇਦਾਂ ਹੀ ਕਹਿੰਦੇ ਦੁਨੀਆ ਕਥਾ ਸੁਣਦੀ ਆ, ਬਹਿੰਦੇ ਵੀ ਆ, kirtan ਸੁਣਦੇ ਵੀ ਆ, ਪਾਠ ਸੁਣਦੇ ਵੀ ਆ, ਪਰ ਇੱਧਰ ਦੀ ਸੁਣਦੇ ਆ ਤੇ ਇੱਧਰ ਦੀ ਮੰਨਦੇ ਨਹੀਂ ਆਪਾਂ। ਸੋ ਮਹਾਰਾਜ ਭਲਾ ਕਰਨ ਜੀ। ਆਪ ਸਾਰੀਆਂ ਸੰਗਤਾਂ ਵੱਡੇ ਭਾਗਾਂ ਵਾਲੇ ਜਿਨ੍ਹਾਂ ਨੇ ਸਤਸੰਗ ਕੀਤਾ ਤੇ।